ਸਾਰਿਆਂ ਨੂੰ ਮੇਰੇ ਵੱਲੋਂ ਤੇ ਫਰੈਂਡਸ ਕਮਿਊਨੀਕੇਸ਼ਨ ਫੈਮਿਲੀ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਇਸ Diwali ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਇਹ Diwali ਸਭ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਹਾਸੇ ਖੇੜੇ ਬਖਸ਼ੇ ਤੇ ਪਰਮਾਤਮਾ ਕਰੇ ਸਭ ਨੂੰ ਤਰੱਕੀਆਂ ਬਖਸ਼ੇ ਜੀ। ਇਸ Diwali ਤੇ ਅਸੀਂ ਆਪਣੇ ਕਸਟਮਰ ਲਈ ਬਹੁਤ ਹੀ ਖਾਸ ਆਫਰਾਂ ਲੈ ਕੇ ਆਏ ਹਾਂ ਜੀ, ਜਿਸ ਦੇ ਵਿੱਚ ਪ੍ਰਾਈਸ ਤੇ ਜਿਹੜੇ ਆ ਸਭ ਨੂੰ ਪਤਾ ਹੀ ਆ ਕਿ ਗੌਰਮੈਂਟ ਦੀ GST ਘਟਣ ਤੋਂ ਬਾਅਦ ਪ੍ਰਾਈਸ ਜਿਹੜੇ ਆ ਕਾਫੀ ਡਾਊਨ ਆ ਚੁੱਕੇ ਆ, ਬਟ ਉਸ ਤੋਂ ਇਲਾਵਾ ਅਸੀਂ ਆਪਣੇ ਕਸਟਮਰ ਵਾਸਤੇ ਬਹੁਤ ਹੀ ਖਾਸ ਆਫਰਾਂ ਲੈ ਕੇ ਆਏ ਜੀ, ਜਿਹਦੇ ਵਿੱਚ ਅਸੀਂ ਪ੍ਰਾਈਜ਼ਿੰਗ ਤੋਂ ਇਲਾਵਾ ਉਹਨਾਂ ਨੂੰ ਨਾਲ ਇਹ ਆਸਾਨ ਕਿਸ਼ਤਾਂ ਅਤੇ ਉਸ ਤੋਂ ਇਲਾਵਾ ਮਤਲਬ ਕਿ ਅਸੀਂ ਆਕਰਸ਼ਕ ਇਨਾਮ ਤੋਂ ਇਲਾਵਾ ਅਸੀਂ ਇੱਕ ਜਿਸ ਤਰ੍ਹਾਂ ਅਸੀਂ ਲਾਸਟ ਈਅਰ ਦੇ ਵਿੱਚ ਇੱਕ ਲੱਕੀ ਡਰਾ ਦੀ ਸਕੀਮ ਅਨਾਉਂਸ ਕੀਤੀ ਸੀ, ਜਿਹਦੇ ਵਿੱਚ ਸਾਨੂੰ ਬਹੁਤ ਭਰਪੂਰ ਹੰਗਾਰਾ ਮਿਲਿਆ, ਕਸਟਮਰਸ ਨੇ ਬਹੁਤ ਪਸੰਦ ਕੀਤੀ ਔਰ ਉਹਨਾਂ ਦੀ ਮੰਗ ਤੇ ਅਸੀਂ ਇਸ ਵਾਰੀ 2025 ਦੇ ਵਿੱਚ ਵੀ ਅਸੀਂ ਉਹ ਫਿਰ ਦੁਬਾਰਾ ਸਕੀਮ ਔਰ ਕੁਛ ਨਾਲ ਐਡੀਸ਼ਨ ਕਰਕੇ, ਕੁਛ ਐਕਸਟਰਾ ਨਾਲ ਉਹਦੇ ਵਿੱਚ ਅਸੀਂ ਗਿਫਟਸ ਐਡ ਕਰਕੇ ਅਸੀਂ ਲੱਕੀ ਡਰਾ ਸਕੀਮ ਫਿਰ ਅਸੀਂ ਅਨਾਉਂਸ ਕੀਤੀ ਆ, ਜਿਸ ਦਾ ਜੀ ਜੋ ਲੱਕੀ ਡਰਾ ਕੱਢਿਆ ਜਾਏਗਾ 31 ਤਰੀਕ ਨੂੰ ਕੱਢਿਆ ਜਾਏਗਾ ਜੀ। ਜੇ ਅਸੀਂ ਪ੍ਰੋਡਕਟ ਲਾਈਨ ਦੀ ਗੱਲ ਕਰ ਲਈਏ ਜੀ, ਸਭ ਤੋਂ ਪਹਿਲਾਂ ਜੀ ਸਾਡੇ ਕੋਲ ਅਸੀਂ ਮੋਬਾਈਲ ਲਾਈਨ ਦੀ ਗੱਲ ਕਰਦੇ ਹਾਂ, ਸਾਡੇ ਕੋਲ ਜੀ Vivo, Oppo, Samsung, iPhone, Realme, MI ਦੇ ਜਿਹੜੇ ਸਾਰੇ ਮੋਬਾਈਲਸ ਹੈਗੇ ਉਹ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਅਤੇ ਬਹੁਤ ਹੀ ਆਕਰਸ਼ਕ ਆਫਰਾਂ ਤੇ। ਜਿਸ ਤਰ੍ਹਾਂ ਆਪਾਂ ਫਾਈਨਾਂਸ ਦੀ ਗੱਲ ਕਰ ਲਈਏ, ਤੁਸੀਂ ਮਾਤਰ 101 ਰੁਪਈਆ ਦੇ ਕੇ ਆਪਣਾ ਫੋਨ ਜਿਹੜਾ ਫਾਈਨਾਂਸ ਕਰਾ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਕਿ 24 ਕਿਸ਼ਤਾਂ ਤੱਕ ਦੀ ਆਫਰ ਹੈਗੀ ਆ ਜੀ। ਉਸ ਤੋਂ ਇਲਾਵਾ ਆਪਾਂ ਸੈਕਿੰਡ ਗੱਲ ਕਰ ਲਈਏ ਜੀ, ਅਸੀਂ ਕੰਜ਼ਿਊਮਰ ਡਿਊਰੇਬਲ ਦੀ ਗੱਲ ਕਰ ਲਈਏ ਜੀ, ਜਿਹਦੇ ਵਿੱਚ AC, fridge, washing machine, LED, ਉਸ ਤੋਂ ਇਲਾਵਾ ਮਾਈਕ੍ਰੋਵੇਵ ਦੀ ਗੱਲ ਕਰ ਲਈਏ ਔਰ ਕਿਚਨ ਅਪਲਾਈਸਸ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਆਪਣੇ ਚਿਮਨੀ, ਚੁੱਲ੍ਹਾ, RO and ਉਸ ਤੋਂ ਇਲਾਵਾ ਇੰਡਕਸ਼ਨ ਕਰ ਲਈਏ, ਸਾਡੇ ਕੋਲ ਹਰ ਆਈਟਮ ਜਿਹੜੀ ਹੈਗੀ ਆ 0% ਫਾਈਨਾਂਸ ਤੇ ਔਰ ਆਸਾਨ ਕਿਸ਼ਤਾਂ ਤੇ, ਮਤਲਬ ਕਿ ਹਰ ਕੋਈ ਛੋਟੇ ਵਰਗ ਚੋਂ ਲੈ ਕੇ, ਮਤਲਬ ਕਿ ਛੋਟੇ ਵਰਗ ਤੋਂ ਔਰ ਉਸ ਤੋਂ ਇਲਾਵਾ ਹਰ ਜੋ ਵੀ ਕਸਟਮਰ ਹੈਗਾ ਵਾ, ਈਵਨ ਮਾਤਰ 900 ਰੁਪਏ ਪਰ ਮੰਥ ਦੀ ਜਿਹੜੀ ਕਿਸ਼ਤ ਦੇ ਆਸਾਨ ਕਿਸ਼ਤ ਦੇ ਉੱਤੇ ਕੋਈ ਵੱਡੇ ਤੋਂ ਵੱਡਾ ਪ੍ਰੋਡਕਟ ਵੀ ਆਪਣੇ ਕੋਲ ਘਰ ਲੈ ਕੇ ਜਾ ਸਕਦਾ ਜੀ। ਉਸ ਤੋਂ ਇਲਾਵਾ ਜੇ ਅਗਰ ਮੈਂ ਬ੍ਰਾਂਡਸ ਦੀ ਗੱਲ ਕਰ ਲਵਾਂ ਜੀ, ਸਾਡੇ ਕੋਲ ਸੈਮਸੰਗ, ਹਾਇਰ, ਗੋਦਰੇਜ ਦੀ ਜਿਹੜੀ ਟੋਟਲ ਆਪ ਜੀ ਨੂੰ ਸਾਰੀ ਰੇਂਜ ਮਿਲ ਜਾਵੇਗੀ ਜੀ। ਔਰ ਉਸ ਤੋਂ ਇਲਾਵਾ ਅਗਰ ਮੈਂ AC ਦੀ ਗੱਲ ਕਰ ਲਵਾਂ ਜੀ, AC line ਦੇ ਵਿੱਚ ਆਪਣੇ ਕੋਲ Samsung, Haier, Godrej, Daikin, Mitsubishi, Voltas, Lloyd ਔਰ ਇਸ ਤੋਂ ਇਲਾਵਾ ਕੈਰੀਅਰ ਲਾ ਲਓ ਔਰ ਆਲ ਬ੍ਰਾਂਡ ਜਿਹੜੇ ਆ ਜੀ ਸਾਡੇ ਕੋਲ, ਜਿਹੜੇ ਤੁਹਾਨੂੰ ਬਹੁਤ ਹੀ ਆਕਰਸ਼ਕ ਕੀਮਤਾਂ ਦੇ ਉੱਤੇ ਮਿਲ ਜਾਣਗੇ ਜੀ। ਸੋ ਸਾਡੀ ਫਰੈਂਡਸ ਕਮਿਊਨੀਕੇਸ਼ਨ ਫੈਮਿਲੀ ਵੱਲੋਂ ਆਪ ਸਭ ਨੂੰ ਨਿਵੇਦਨ ਹੈ ਜੀ, ਤੁਸੀਂ ਪਰਿਵਾਰ ਸਮੇਤ ਤੁਸੀਂ ਇੱਥੇ ਪਹੁੰਚੋ ਤੇ ਇਹਨਾਂ ਆਫਰਾਂ ਦਾ ਲਾਭ ਉਠਾਓ ਜੀ।
ਹਾਂਜੀ।
ਸਰ, ਇਸ ਤੋਂ ਇਲਾਵਾ ਹੋਰ ਕੀ ਲੈ ਕੇ ਆਏ ਜੋ ਫ੍ਰਿਜ ਵਗੈਰਾ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਉਹਦੇ ਬਾਰੇ ਥੋੜ੍ਹੀ।
ਹਾਂਜੀ, ਉਸ ਤੋਂ ਇਲਾਵਾ ਅਗਰ ਮੈਂ ਫਰਿੱਜ ਦੀ ਗੱਲ ਕਰ ਲਵਾਂ ਜੀ, ਸਾਡੇ ਕੋਲ ਫਰਿੱਜ ਜੇ ਅਗਰ ਮਤਲਬ ਕਿ ਸਾਈਡ ਬਾਈ ਸਾਈਡ ਜਿਸ ਤਰ੍ਹਾਂ ਆਪਣਾ ਆ ਜਾਂਦਾ ਜੀ, ਡਬਲ ਡੋਰ ਦੇ ਵਿੱਚ ਆ ਗਈ, ਸਾਈਡ ਬਾਈ ਸਾਈਡ ਦੇ ਵਿੱਚ ਤੁਹਾਨੂੰ ਹਰ ਰੇਂਜ ਜਿਹੜੀ ਇਹਦੇ ਵਿੱਚ ਮਿਲ ਜਾਵੇਗੀ ਜੀ। ਅਗਰ ਆਪਾਂ ਫਰਿੱਜ ਦੀ ਗੱਲ ਕਰੀਏ, ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਆਪ ਜੀ ਨੂੰ ਹਰ ਫਰਿੱਜ ਇੱਕੇ ਛੱਤ ਦੇ ਥੱਲੇ ਮਿਲ ਜਾਏਗਾ ਜੀ। ਅਗਰ ਜਿਸ ਤਰ੍ਹਾਂ ਤੁਸੀਂ ਵਾਸ਼ਿੰਗ ਮਸ਼ੀਨ ਦੀ ਗੱਲ ਕੀਤੀ ਹੈ ਜੀ, ਵਾਸ਼ਿੰਗ ਮਸ਼ੀਨ ਦੇ ਵਿੱਚ ਆਪਣੇ ਕੋਲ ਸੈਮੀ ਆਟੋਮੈਟਿਕ ਤੋਂ ਲੈ ਕੇ ਟੌਪ ਲੋਡ ਦੇ ਵਿੱਚ ਹਰ ਕੈਟਾਗਰੀ ਅਵੇਲੇਬਲ ਹੈ, ਹੀਟਰ, ਨਾਨ ਹੀਟਰ। ਔਰ ਉਸ ਤੋਂ ਇਲਾਵਾ ਸਾਡੇ ਕੋਲ ਇਸ ਵਾਰੀ 2025 ਦੇ ਵਿੱਚ ਫਰੰਟ ਲੋਡ ਦੇ ਵਿੱਚ ਵਿਦ AI feature ਦੇ ਵਿੱਚ ਜਿਹੜੀਆਂ ਆਪ ਜੀ ਨੂੰ ਵਾਸ਼ਿੰਗ ਮਸ਼ੀਨਾਂ ਮਿਲ ਜਾਣਗੀਆਂ ਜੀ। ਹਾਂਜੀ।
ਸਰਵਿਸ ਕਿਸ ਤਰ੍ਹਾਂ ਦੀ ਦੇ ਰਹੇ ਹੋ ਜੀ?
ਹਾਂਜੀ।
ਸਰਵਿਸ ਕਿਸ ਤਰ੍ਹਾਂ ਦੀ?
ਹਾਂਜੀ, ਅਗਰ ਆਪਾਂ ਸਰਵਿਸ ਦੀ ਗੱਲ ਕਰ ਲਈਏ ਜੀ, ਸਾਡੀ ਟੀਮ ਜਿਹੜੀ ਹੈਗੀ ਆ ਜੀ, ਕਸਟਮਰ ਨੂੰ ਚਲੋ ਅਸੀਂ ਸੇਲ ਦੀ ਲਾਈਨ ਦੇ ਵਿੱਚ ਤੇ ਚਲੋ ਬੈਸਟ ਹੈਗੇ ਹੀ ਆ, ਬਟ ਅਸੀਂ ਸਰਵਿਸ ਦੀ ਲਾਈਨ ਦੇ ਵਿੱਚ ਲਈਏ, ਅਸੀਂ ਆਪਣੇ ਆਪ ਨੂੰ ਸਰਵਿਸ ਦੇ ਵਿੱਚ ਵੀ ਸਭ ਨਾਲੋਂ ਬੈਸਟ ਰੱਖਿਆ ਹੋਇਆ ਜੀ। ਕਸਟਮਰ ਜੋ ਨਹੀਂ ਤੇ ਆਮ ਕਸਟਮਰ ਕਈ ਵਾਰੀ ਸ਼ਿਕਾਇਤ ਕਰਦੇ ਜੀ, ਦੁਕਾਨਦਾਰ ਜਦੋਂ ਕਸਟਮਰ ਪ੍ਰੋਡਕਟ ਪਰਚੇਜ਼ ਕਰਦਾ ਜੀ, ਉਦੋਂ ਦਾ ਬਿਹੇਵੀਅਰ ਕੁਝ ਹੋਰ ਹੁੰਦਾ, ਬਟ ਜਦੋਂ ਸਰਵਿਸ ਲੈਣ ਜਾਂਦੇ ਬਿਹੇਵੀਅਰ ਕੁਝ ਹੋਰ ਹੁੰਦਾ। ਅਸੀਂ ਸਾਡੇ ਕਸਟਮਰ ਖਾਸ ਕਰਕੇ ਇਸ ਕਰਕੇ ਬਹੁਤ ਹੈਪੀ ਹੁੰਦੇ ਆ ਜੀ ਕਿ ਤੁਸੀਂ ਜਦੋਂ ਅਸੀਂ ਤੁਹਾਨੂੰ ਸਰਵਿਸ ਦੀ ਕੁਐਰੀ ਵੀ ਆਉਂਦੀ ਆ, ਤੁਸੀਂ ਉਸੇ ਖਿੜੇ ਮੱਥੇ ਨਾਲ ਲੈਂਦੇ ਹੋ। ਸੋ ਅਸੀਂ ਆਪਣੀ ਟੀਮ ਨੂੰ ਪਹਿਲਾਂ ਇਸ ਚੀਜ਼ ਦੀ ਅਲਾਈਨ ਕੀਤਾ ਹੋਇਆ ਕਿ ਅਸੀਂ ਜਿਹੜੀ ਸਰਵਿਸ ਨੂੰ ਲੈ ਕੇ ਉਸ ਚੀਜ਼ ਨੂੰ ਅਸੀਂ ਮਤਲਬ ਕਿ ਪੂਰਾ ਉਸ ਚੀਜ਼ ਨੂੰ ਡੇ ਬਾਈ ਡੇ ਅਸੀਂ ਉਸ ਚੀਜ਼ ਦਾ ਡਾਟਾ ਕਾਊਂਟ ਰੱਖਦੇ ਹਾਂ ਕਿ ਜੇ ਕਸਟਮਰ ਦੀ ਕੋਈ ਕੁਐਰੀ ਆਈ ਆ, ਬਾਅਦ ਚ ਉਸ ਕੋਲ ਕਾਲ ਤੇ ਪੁੱਛਿਆ ਵੀ ਜਾਂਦਾ ਕਿ ਹਾਂਜੀ ਸਰ, ਤੁਹਾਡੀ ਉਸ ਚੀਜ਼ ਦੀ ਜਿਹੜੀ ਪ੍ਰੋਬਲਮ ਸੀ ਸੋਲਵ ਹੋ ਗਈ ਆ ਜੀ, ਔਰ ਉਸ ਤੋਂ ਬਾਅਦ ਕਸਟਮਰ ਦਾ ਫੀਡਬੈਕ ਵੀ ਲਿਆ ਜਾਂਦਾ ਜੀ।
ਲੱਕੀ ਡਰਾ ਤੋਂ ਇਲਾਵਾ Diwali ਤੇ ਹੋਰ ਤੁਸੀਂ ਕੀ ਇਹਨਾਂ ਨੂੰ ਗਿਫਟ ਦੇ ਰਹੇ ਹੋ?
ਹਾਂਜੀ, ਲੱਕੀ ਡਰਾ ਤੋਂ ਇਲਾਵਾ ਅਸੀਂ ਜੀ ਹਰ ਕਸਟਮਰ ਨੂੰ ਪਰਚੇਜ਼ ਦੇ ਉੱਪਰ ਅਸੀਂ ਇੱਕ ਅਸ਼ੋਰਡ ਗਿਫਟ ਜ਼ਰੂਰ ਦੇ ਰਹੇ ਹਾਂ ਜੀ। ਚਾਹੇ ਕਸਟਮਰ ਨੇ ਛੋਟੀ ਆਈਟਮ ਲਿੱਤੀ ਆ, ਚਾਹੇ ਉਸਨੇ ਵੱਡੀ ਆਈਟਮ ਲਿੱਤੀ ਆ, ਉਹਨੂੰ ਅਸ਼ੋਰਡ ਗਿਫਟ ਜ਼ਰੂਰ ਦਿੱਤਾ ਜਾ ਰਿਹਾ ਜੀ। ਹਾਂਜੀ।
ਧੰਨਵਾਦ ਜੀ।
Thank you sir, thank you so much ਜੀ। ਮੇਰੇ ਵੱਲੋਂ ਫਿਰ ਸਾਰਿਆਂ ਨੂੰ ਜੀ Diwali ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹੁਲ ਭਾਜੀ, ਉਹ ਵੀਰ ਦੀ ਲਿਮਿਟ ਨਹੀਂ ਆਈ ਫਿਰ ਆਈਡੀਐਫਸੀ।